ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਸ਼ਹੀਦੀ ਦਿਹਾੜੇ ਚੱਲਦੇ ਪਏ ਆ ਤੇ ਅੱਜ fatehgarhsahib sarhand ਜਾਣ ਦਾ ਸੁਹਾਗਾ ਸਮਾਂ ਪ੍ਰਾਪਤ ਹੋਇਆ। ਸੋ ਅਸੀਂ ਪਹੁੰਚੇ ਸਵੇਰੇ ਦਸ ਕੁ ਵਜੇ। ਸੋ ਆ ਬਾਹਰਲਾ ਦ੍ਰਿਸ਼ ਆ, ਹੁਣ ਆਪਾਂ ਤੁਹਾਨੂੰ ਹੌਲੀ ਹੌਲੀ ਅੰਦਰ ਵੱਲ ਨੂੰ ਲੈ ਕੇ ਜਾਂਦੇ ਹਾਂ। ਆ ਬਾਹਰਲੀ ਸਾਈਡ ਆ ਜਿੱਥੋਂ ਗੁਰੂ ਘਰ ਸ਼ੁਰੂ ਹੁੰਦਾ ਹੈ ਜੀ। ਉਹ ਫਾਟਕ ਤੁਸੀਂ ਦੇਖ, ਜਿਹੜੇ ਗਏ ਆ ਉਹਨਾਂ ਨੂੰ ਪਤਾ ਆ, ਆਪਾਂ ਜਾਂਦੇ ਰਹੀਦਾ ਆ ਹੈ ਨਾ ਅੱਗੇ ਪਿੱਛੇ ਵੀ, ਪਰ ਜਿਹੜੀਆਂ ਸੰਗਤਾਂ ਤੋਂ ਅਜੇ ਤਾਈਂ ਜਾ ਨਹੀਂ ਹੋਇਆ, ਇਹ ਵੀਡੀਓ ਉਹਨਾਂ ਲਈ ਆ ਵੀ ਘਰ ਬਹਿ ਕੇ ਵੀ ਤੁਸੀਂ ਇਹ ਚੀਜ਼ ਨੂੰ ਦੇਖ ਸਕਦੇ ਆ। ਆਹ ਮੇਨ ਰੋਡ ਆ ਜੀ ਗੁਰੂ ਘਰ ਦੇ, ਜਿਹੜਾ ਮੇਨ ਗੇਟ ਆ ਉਹਦੇ ਬਾਹਰਲਾ। ਸੰਗਤਾਂ ਦਾ ਇਕੱਠ ਹੋਣਾ ਉੱਥੇ ਸ਼ੁਰੂ ਹੋ ਗਿਆ, ਲੰਗਰ ਲੱਗਣੇ ਸ਼ੁਰੂ ਹੋ ਗਏ ਆ। ਆਹ ਦੇਖੋ ਸੰਗਤਾਂ ਰਸ ਰਸਦ ਵੀ ਲੈ ਕੇ ਆਉਣ ਲੱਗ ਪਈਆਂ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ 'ਚੋਂ। ਅਤੇ ਮਤਲਬ ਫਿਰ ਵੀ ਕਾਫੀ ਲੰਮਾ ਟਾਈਮ ਲੱਗਦਾ, ਹੁਣ ਵੀ ਦੋ ਦੋ ਘੰਟੇ ਲੱਗ ਜਾਂਦੇ ਆ ਲਾਈਨ ਵਿੱਚ ਲੱਗਿਆਂ ਨੂੰ, ਦਰਸ਼ਨ ਕਰਦਿਆਂ ਨੂੰ। ਆ ਦੇਖੋ ਮੋਤੀ ਰਾਮ ਮਹਿਰਾ ਨੇ ਦੁੱਧ ਪਿਲਾਇਆ ਸੀ ਨਾ ਛੋਟੇ ਸਾਹਿਬਜ਼ਾਦਿਆਂ ਨੂੰ, ਅਤੇ ਉਹ ਦੇਖ ਲਓ ਅੰਦਰ ਗੇਟ ਦੀ ਐਂਟਰੀ ਦੇ ਉੱਤੇ ਹੀ ਦੁੱਧ ਦਾ ਲੰਗਰ ਲਾਇਆ ਸੀ ਸੰਗਤਾਂ ਨੇ ਬਦਾਮ ਪਾ ਕੇ ਆਉਣ ਵਾਲੀ ਸੰਗਤ ਦੇ ਲਈ। ਸੋ ਅਸੀਂ ਪਹਿਲਾਂ ਇਹ ਦੁੱਧ ਦਾ ਲੰਗਰ ਛਕਿਆ। ਦੇਖ ਲਓ ਉਹ ਮੇਨ ਰੋਡ ਆ ਪਰੇ ਸਾਹਮਣੇ, ਉਹ ਦੇਖਦੇ ਆ ਨਾ ਤੁਸੀਂ, ਉਹ ਸੰਗਤ ਦੇਖ ਲਓ ਸਫਾਈਆਂ ਕਰਦੀ ਆ। ਅਤੇ ਰਾਸਤੇ ਵਿੱਚ ਵੀ ਸਾਨੂੰ ਬਹੁਤ ਟਰਾਲੀਆਂ ਮਿਲੀਆਂ ਅਤੇ ਸੰਗਤ ਜਿੱਦਾਂ ਮਤਲਬ ਹੁਣ ਜਾਣ ਲੱਗ ਪਈ ਆ, ਸ਼ੁਰੂ ਹੋ ਗਿਆ ਹੈ ਨਾ। ਅਤੇ ਅਸੀਂ ਦੁੱਧ ਜਦੋਂ ਛਕਿਆ, ਦੇਖੋ ਪਿੱਛੇ ਵੀਰ ਕੜਾਹੇ ਵਿੱਚ ਖੁਰਪਾ ਮਾਰਦਾ ਹੋਇਆ, ਅਤੇ ਆਹ ਸੰਗਤ ਜਿਹੜੀ ਸੇਵਾ ਕਰਦੀ ਆ, ਹੁਣ ਵੀ ਪਰਮੇਸ਼ਰ ਇਹਨਾਂ ਦਾ ਨਾਮ ਆਪ ਹੀ ਜਾਣਦਾ, ਬਾਬਾ ਨਾਨਕ ਆਪ ਹੀ ਜਾਣਦਾ ਆ, ਕਿਉਂਕਿ ਇਹ ਲਗਨ ਦੇ ਨਾਲ ਆਪਣੀ ਮਿਹਨਤ ਕਰਨ ਡਏ ਹੈ ਨਾ, ਸੇਵਾ ਕਰਨ ਡਏ, ਆਪਣੇ ਸਵਾਸਾਂ ਨੂੰ ਸਫਲ ਕਰਨ ਡਏ ਆ। ਦੇਖੋ ਸੰਗਤ ਜੀ, ਇੱਦਾਂ ਦੁੱਧ ਦੇ ਕੜਾਹੇ ਮੇਨ ਗੇਟ ਦੇ ਉੱਤੇ ਹੀ ਰੱਖੇ ਹੋਏ ਆ ਅਤੇ ਵੀਰ ਜਿਹੜੇ ਸੇਵਾ ਕਰਦੇ ਇੱਧਰ ਬਰਤਨ ਵੀ ਨਾਲ ਦੇ ਪਾਸੇ ਧੋਂਦੇ ਸੀਗੇ, ਜਿਹੜੇ ਤੁਹਾਨੂੰ ਪਹਿਲਾਂ ਦਿਖਾਲੇ ਆ। ਆਹ ਸੰਗਤਾਂ ਐਂਟਰੀ ਦੇ ਉੱਤੇ ਦੁੱਧ ਛਕ ਕੇ ਬਦਾਮ ਵਾਲਾ ਫੇਰ ਅੱਗੇ ਨੂੰ ਚਾਲੇ ਪਾਉਂਦੀਆਂ। ਵੀਰ ਦੇਖ ਲਓ ਸੇਵਾ ਕਰਦੇ ਆ ਨਾ। ਅਤੇ ਕਈ ਬੰਦੇ ਇੱਦਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਘਰ ਕਦੇ ਰਸੋਈ ਵਿੱਚ ਗਲਾਸ ਨਹੀਂ ਚੱਕ ਕੇ ਰੱਖਿਆ, ਪਰ ਇੱਥੇ ਆਪਣੇ ਕਰਮਾਂ ਨੂੰ ਸਵਾਰਨ ਲਈ ਉਹ ਆਪਣੇ ਜਿਹੜਾ ਫਰਜ਼ ਸਮਝਦੇ ਹੋਏ, ਆਪਣੇ ਜਿੱਦਾਂ ਲਾ ਲਓ ਭਾਗ ਜਗਾਉਣ ਲਈ ਲਾ ਲਓ, ਕੁਛ ਵੀ ਲਾ ਲਓ ਵੀ, ਕਿਉਂਕਿ ਬਹੁਤ ਵੱਡੀ ਸ਼ਹਾਦਤ ਆ ਇੰਨੀ ਛੋਟੀ ਉਮਰ ਵਿੱਚ ਆਪਣੇ ਜਿਹੜੇ ਸਵਾਸ ਛੱਡ ਜਾਣੇ ਹੈ ਨਾ, ਉਹ ਵੀ ਇੰਨੇ ਤਸੀਹੇ ਕੀਤੇ ਜ਼ਾਲਮ ਨੇ। ਸੋ ਅਸੀਂ ਹੁਣ ਅੰਦਰ ਨੂੰ ਐਂਟਰ ਹੋ ਗਏ ਹਾਂ ਅਤੇ ਆਹ ਦੇਖ ਲਓ ਬਾਹਰਲੇ ਪਾਸੇ ਕਿੰਨੀਆਂ ਲਾਈਨਾਂ ਲੰਮੀਆਂ ਲੱਗੀਆਂ ਆ, ਅਤੇ ਘੱਟੋ ਘੱਟ ਨਹੀਂ ਦੋ ਘੰਟੇ ਦਾ ਸਮਾਂ ਲੱਗ ਜਾਂਦਾ ਜੀ ਜੇ ਆਪਾਂ ਨਾ ਅੰਦਰ ਜਾਣਾ ਹੋਵੇ, ਘੱਟੋ ਘੱਟ ਦੋ ਘੰਟੇ ਲੱਗਦੇ ਆ। ਮਤਲਬ ਇੰਨਾ ਕੁ ਸੰਗਤ ਦਾ ਜਿੱਦਾਂ ਮਤਲਬ ਆਉਣਾ ਸ਼ੁਰੂ ਹੋ ਗਈ ਆ ਸੰਗਤ। ਆਹ ਦੇਖ ਲਓ ਅੰਦਰਲੇ ਪਾਸੇ ਤੇ ਆਹ ਦੇਖ ਲਓ ਲਾਈਨਾਂ, ਜਿੱਧਰ ਆਪਾਂ ਉੱਧਰ ਨੂੰ ਜਾਈਦਾ ਠੰਡੇ ਬੁਰਜ ਵੱਲ, ਆਹ ਠੰਡੇ ਬੁਰਜ ਦਾ ਦ੍ਰਿਸ਼ ਆ। ਇੱਥੇ ਵੀ ਘੰਟਾ ਸਵਾ ਘੰਟਾ ਆਰਾਮ ਨਾਲ ਲੱਗ ਗਿਆ। ਅਤੇ ਜਿੰਨੀ ਕੁ ਮੈਂ ਵੀਡੀਓ ਤੁਹਾਨੂੰ ਫਿਰ ਬਾਹਰਲੇ ਪਾਸਿਓਂ ਦਿਖਾਲਦਾ ਹਾਂ ਹੌਲੀ ਹੌਲੀ। ਅਤੇ ਆਹ ਦੇਖ ਲਓ ਸੰਗਤ ਦੇ ਤੁਸੀਂ ਕਰੋ ਦਰਸ਼ਨ, ਤੁਸੀਂ ਘਰ ਬੈਠੇ ਆਪਣੇ ਜਿਹੜੇ ਸਵਾਸਾਂ ਨੂੰ ਲਾਓ ਲੇਖੇ, ਕਿਉਂਕਿ ਬਹੁਤ ਵੱਡੀ ਲਾਸਾਨੀ ਸ਼ਹਾਦਤ ਜਿਹੜੀ ਸਾਡੇ ਹੋਈ ਸੀਗੀ ਅਤੇ ਉਹ ਸ਼ਹਾਦਤ ਦੇ ਕਾਰਨ ਅਸੀਂ ਮਤਲਬ ਅੱਜ ਇੱਥੇ ਪਹੁੰਚੇ ਸੀਗੇ। ਤਾਂ ਕਰਕੇ ਅਸੀਂ ਇਹ ਤੁਹਾਨੂੰ ਵੀਡੀਓ ਦਿਖਾਲਣ ਲੱਗੇ ਹਾਂ ਵੀ ਅਸੀਂ ਇਹ। ਫਿਰ ਸੰਗਤ ਜੀ ਆਹ ਦੇਖੋ, ਜਿੱਦਾਂ ਕਈ ਜਣੇ ਉੱਥੇ ਬੈਠ ਕੇ ਸਿਮਰਨ ਕਰਦੇ ਆ ਅਤੇ ਬਾਕੀ ਲਾਈਨਾਂ ਵਿੱਚ ਲੱਗੇ ਹੋਏ ਆ ਨਾ, ਅੰਦਰ ਜਾਂਦੇ ਹੋਏ ਆ, ਜਾਂ ਕਈ ਪਹਿਲਾਂ ਆ ਗਏ ਆ ਦਰਸ਼ਨ ਕਰਕੇ, ਉਹ ਆਪਣੇ ਨਾਲ ਦਿਆਂ ਦੀ ਜਿੱਦਾਂ ਵੇਟ ਕਰਦੇ ਆ ਵੀ ਉਹ, ਕਿਉਂਕਿ ਰਸ਼ ਵਿੱਚ ਉੱਥੇ ਪਤਾ ਨਹੀਂ ਲੱਗਦਾ ਹੈ ਨਾ ਵੀ ਕਿਹੜਾ ਪਿੱਛੇ ਰਹਿ ਗਿਆ, ਕਿਹੜਾ ਅੱਗੇ ਰਹਿ ਗਿਆ। ਉਹ ਸੰਗਤ ਹੌਲੀ ਹੌਲੀ, ਉਹ ਦੇਖੋ ਟਰੱਕ ਭਰ ਭਰ ਕੇ ਆ ਰਿਹਾ ਸੀ। ਸੋ ਆਹ ਦੇਖ ਲਓ ਜੀ, ਕਰ ਲਓ ਜੀ ਠੰਡੇ ਬੁਰਜ ਦੇ ਦਰਸ਼ਨ, ਜਿੱਥੇ ਤਸੀਹੇ ਦੇ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਪਰ ਉਹ ਭਾਣੇ ਵਿੱਚ ਰਹਿ ਕੇ ਪਰਮੇਸ਼ਰ ਦਾ ਹੁਕਮ ਮੰਨ ਕੇ ਆਪਣੀ ਸ਼ਹਾਦਤ ਦੇ ਗਏ ਸੀ, ਜ਼ੁਲਮ ਦਾ ਟਾਕਰਾ ਕਰਦੇ ਹੋਏ। ਆਹ ਦੇਖੋ ਜੀ ਸੰਗਤ ਦੇਖੋ, ਪੈਰ ਰੱਖਣ ਜੋਗੀ ਥਾਂ ਹੀ ਆ, ਉਹ ਵੀ ਜਿੱਦਾਂ ਜਿੱਦਾਂ ਕੋਈ ਅੱਗੇ ਨੂੰ ਹੁੰਦਾ ਉੱਦਾਂ ਉੱਦਾਂ ਅਗਾਂਹ ਥਾਂ ਮਿਲੀ ਜਾਂਦੀ ਆ। ਅਤੇ ਨਾਲ ਨਾਲ ਸੰਗਤ ਦੇ ਦਰਸ਼ਨ ਕਰੀ ਜਾਓ। ਪਤਾ ਨਹੀਂ ਕਿੱਥੋਂ ਕਿੱਥੋਂ ਇਹ ਰੂਹਾਂ ਭਾਗਾਂ ਵਾਲੀਆਂ ਆਈਆਂ ਆ, ਜਿਹੜਾ ਅੱਜ ਆਪਾਂ ਨੂੰ ਇਹ ਸਮਾਂ ਪ੍ਰਾਪਤ ਹੋਇਆ ਸੁਹਾਗਾ ਹੈ ਨਾ ਇਹ ਵੀਡੀਓ ਦੇਖਣ ਦਾ। ਆਹ ਇੱਦਾਂ ਬੋਰਡ ਲੱਗਾ ਉੱਤੇ ਠੰਡੇ ਬੁਰਜ ਦਾ, ਨਾਲ ਨਾਲ ਦੇਖੀ ਜਾਓ ਜੀ। ਅਤੇ ਤੁਹਾਨੂੰ ਇੱਕ ਮੈਂ ਹੋਰ ਚੀਜ਼ ਦਿਖਾ ਲੈਣੀ ਹੈ ਇੱਥੇ, ਮੈਨੂੰ ਜਿੱਦਾਂ ਬਹੁਤ ਵਧੀਆ ਲੱਗੀ ਇਹ ਗੱਲ, ਇਹ ਚਾਹੀਦੀ ਵੀ ਆ ਹੋਣੀ। ਪਤਾ ਕੀ ਚੱਕਰ ਆ, ਦੇਖੋ ਆਹ ਤਾਂ ਚਲੋ ਲਾਈਨਾਂ ਲੱਗਦੀਆਂ ਜਿੱਦਾਂ ਜਿੱਦਾਂ ਗਾਂਹ ਤੁਰੀ ਜਾਂਦੀਆਂ ਨਾ, ਉਹ ਤਾਂ ਚਲੋ ਹੋਈ ਜਾਂਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ। ਆਪਾਂ ਸੰਗਤ ਜੀ ਬੱਚੇ ਸਾਰਿਆਂ ਨੇ ਸਕੂਲੇ ਪਾਏ ਆ ਨਾ ਪੜ੍ਹਨ, ਤਕਰੀਬਨ ਸਾਰਿਆਂ ਦੇ ਪੜ੍ਹਦੇ ਹੋਣਗੇ। ਅਤੇ ਤੁਹਾਨੂੰ ਪਤਾ ਵੀ ਬੱਚੇ ਜਦੋਂ ਆਪਣੇ ਪੜ੍ਹਦੇ ਆ ਅਤੇ ਛੇ ਮਹੀਨਿਆਂ ਬਾਅਦ, ਸਾਲ ਬਾਅਦ ਸਕੂਲ ਜਿਹੜੇ ਆ ਉਹ ਟਰਿੱਪ ਵੀ ਲੈ ਕੇ ਜਾਂਦੇ ਆ ਨਾ ਘੁੰਮਣ ਫਿਰਨ ਲਈ, ਬੱਚਿਆਂ ਨੂੰ ਲੈ ਕੇ ਜਾਂਦੇ ਆ। ਆਪਾਂ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਮਾਇਆ ਦਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਕਦੇ ਉਹ ਜਿੱਦਾਂ ਲਾ ਲਓ ਵੀ ਹਾਰਡੀਸ ਵਰਲਡ ਲੈ ਗਏ, ਕਦੇ ਵੰਡਰਲੈਂਡ ਲੈ ਗਏ, ਕਿਤੇ ਹੋਰ ਥਾਂ ਲੈ ਗਏ। ਪਰ ਆਹ ਸਕੂਲ ਦੇਖੋ ਬਈ, ਇਹਨਾਂ ਦੇ ਮੈਂ ਟੀਚਰ ਸਾਹਿਬਾਨ ਦਾ, ਪ੍ਰਿੰਸੀਪਲ ਸਾਹਿਬ ਦਾ, ਸਭ ਦਾ ਧੰਨਵਾਦ ਕਰਦਾ ਵੀ ਕਿੰਨੀ ਚੰਗੀ ਸੋਚ ਆ ਵੀ ਜੇ ਮਾਪਿਆਂ ਨੇ ਮਾਇਆ ਦੇਣੀ ਵੀ ਹੈ ਕਿਸੇ ਕੰਮ ਲਈ ਤਾਂ ਉਹ ਸਰਹੰਦ ਦਿਖਾਲਣ ਲਈ ਲੈ ਕੇ ਆਏ ਆ ਬੱਚਿਆਂ ਨੂੰ। ਦੇਖੋ ਪੂਰੀ ਮਰਿਆਦਾ ਦੇ ਵਿੱਚ ਨਾ ਬੱਚੇ ਖੜ੍ਹੇ ਸੀ ਉੱਥੇ, ਉਹਨਾਂ ਦੇ ਟੀਚਰ ਜਿੱਦਾਂ ਫੋਟੋਆਂ ਖਿੱਚਦੇ ਸੀ ਅਤੇ ਮੈਂ ਵੀ ਵੀਡੀਓ ਬਣਾਉਣ ਲੱਗ ਪਿਆ ਸੀ ਉਹਨਾਂ ਦੀ। ਅਤੇ ਇੱਕ ਸਕੂਲ ਨਹੀਂ ਮੈਨੂੰ ਇਹ ਮਿਲਿਆ। ਤੁਸੀਂ ਇੱਦਾਂ ਇੱਦਾਂ ਵੀਡੀਓ ਦੇਖੀ ਜਾਣੀ ਆ, ਉੱਦਾਂ ਉੱਦਾਂ ਤੁਹਾਨੂੰ ਪਤਾ ਲੱਗੀ ਜਾਣਾ। ਆਹ ਦੇਖੋ ਇੱਕ ਆਹ ਸਕੂਲ ਆ, ਉਹ ਪਹਿਲਾਂ ਬੱਚੇ ਸੀ, ਇਹ ਵੱਡੇ ਬੱਚੇ ਆ ਹੁਣ।
ਇਹ ਵੀ ਕੱਪੜੇ ਤੋਂ ਉਹਨਾਂ ਦੇ ਸੇਮ ਹੀ ਪਾਏ ਆ। ਇਹ ਮੰਨ ਲਾ ਲਓ ਵੀ ਇੱਕ ਸਕੂਲ ਦੇ ਸੀ। ਹੁਣ ਤੁਹਾਨੂੰ ਅੱਗੇ ਦਿਖਾਲਦਾ ਮੈਂ। ਆਹ ਦੇਖੋ, ਆਹ ਵੀ ਬੱਚੇ ਆ, ਬਕਾਇਦਾ ਉਹਨਾਂ ਦੇ I D card ਪਾਏ ਆ। ਉਹਨਾਂ ਦੇ ਟੀਚਰ ਨਾ ਫੋਟੋ ਖਿੱਚਣ ਲੱਗੇ ਸੀ ਅਤੇ ਮੈਂ ਕਿਹਾ ਜ਼ਰੂਰ ਇਹਨਾਂ ਦੀ ਵੀ ਜਿੱਦਾਂ ਵੀਡੀਓ ਬਣਾਉਣੀ ਚਾਹੀਦੀ ਆ, ਵੀ ਸਕੂਲਾਂ ਵਾਲਿਆਂ ਨੂੰ ਵੀ ਜਿੱਦਾਂ ਚਾਹੀਦਾ ਵਾ ਜੇ ਅਸੀਂ ਪੰਜਾਬ ਵਿੱਚ ਰਹਿੰਦੇ, ਚੀਜ਼ਾਂ ਦਿਖਾਉਣੀਆਂ ਚਾਹੀਦੀਆਂ। ਅਕਾਲ ਅਕੈਡਮੀ ਵਾਲੇ ਆਏ ਸੀ ਨਾ, ਦੇਖੋ ਉਹ ਵੀ ਉੱਥੇ ਦਰਸ਼ਨ ਕਰਾਉਣ ਲੈ ਕੇ ਆਏ ਆ। ਨਹੀਂ ਤਾਂ ਬੱਚਿਆਂ ਨੂੰ ਇੱਧਰ ਉੱਧਰ ਘੁਮਾ ਫਿਰਾ ਕੇ ਆਪਾਂ ਲੈ ਆਈਦਾ ਹੈ ਨਾ। ਆਹ ਦੇਖ ਲਓ, ਪੂਰੇ ਆਪਣੇ ਜਿੱਦਾਂ ਉਹਨਾਂ ਦੀ ਸਕੂਲ ਦੀ ਯੂਨੀ ਯੂਨੀਫਾਰਮ ਪਾਈ ਆ, ਨਾਲ ਉਹਨਾਂ ਦੇ ਟੀਚਰ। ਪਰ ਫਿਰ ਵੀ ਜਿਹੜੇ ਪ੍ਰਿੰਸੀਪਲ ਹੁੰਦੇ ਆ ਜਾਂ ਟੀਚਰ ਕੋਈ ਹੋਵੇ ਮੇਨ ਜਿੱਦਾਂ ਲਾ ਲਓ, ਅਤੇ ਉਹਨਾਂ ਦੇ ਮਨ ਵਿੱਚ ਹੋਵੇ ਤਾਂ ਫਿਰ ਹੀ ਇਹ ਕਾਰਜ ਜਿਹੜੇ ਹੁੰਦੇ ਆ ਨਾ, ਫਿਰ ਹੀ ਚੰਗੇ ਪਾਸੇ ਨੂੰ ਬੱਚਿਆਂ ਨੂੰ ਲੈ ਕੇ ਆਉਂਦੇ ਆ। ਆਹ ਦੇਖ ਲਓ ਜੀ, ਨਾਲ ਨਾਲ ਤੁਹਾਨੂੰ ਸਾਰਾ ਜਿਹੜਾ ਦ੍ਰਿਸ਼ ਆ ਦਿਖਾਲਦੇ ਆ। ਸੰਗਤ ਉੱਥੋਂ ਆਣ ਕੇ ਅਤੇ ਆਹ ਵੇਟ ਕਰ ਰਹੀ ਆ ਸੰਗਤ ਫੇਰ ਜਿਹੜੇ ਉੱਤੇ ਰਹਿ ਗਏ। ਮੈਂ ਸੰਗਤ ਜੀ ਧਰਨੇ 'ਤੇ ਗਿਆ ਸੀਗਾ ਅਤੇ ਮੇਰੇ ਬੱਚੇ ਮੈਨੂੰ ਕਾਲ ਕਰੀ ਜਾਂਦੇ ਸੀ ਵਾਰ ਵਾਰ, ਕਹਿੰਦੇ ਵੀ ਆਪਾਂ ਜਾਣਾ, ਸਾਨੂੰ ਸਰਹੰਦ ਲੈ ਕੇ ਜਾਣਾ, ਅਤੇ ਫਿਰ ਮੈਂ ਵਾਪਸ ਆ ਗਿਆ ਸੀਗਾ। ਅਤੇ ਅੱਜ ਦਾ ਦਿਨ ਸਾਡਾ ਵੀ ਮਾਲਕ ਨੇ ਲੇਖੇ ਲਾਇਆ। ਅਤੇ ਆਹ ਦੇਖੋ, ਆਹ ਹੋਰ ਸਕੂਲ ਹੈ ਇੱਕ, ਮਤਲਬ ਤੀਜਾ ਸਕੂਲ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਲਿਆ। ਮਤਲਬ ਹਜੇ ਕਿਉਂਕਿ ਰਸ਼ ਹੁਣ ਪੈਣਾ ਸ਼ੁਰੂ ਹੋਇਆ ਨਾ ਕੱਲ੍ਹ ਭ ਅੱਜ ਭਲਕੇ ਦਾ। ਅਤੇ ਆਹ ਸੰਗਤ ਦੇਖੋ ਜੀ ਸੇਵਾ ਕਰਦੀ ਆ, ਪਤਾ ਨਹੀਂ ਕਿੱਥੋਂ ਕਿੱਥੋਂ ਰੂਹਾਂ ਆਈਆਂ ਹੈ ਨਾ, ਆਪਣੇ ਜਿਹੜਾ ਜੀਵਨ ਹੈ ਲੇਖੇ 'ਚ ਲਾਉਣ ਡਈਆਂ ਹੈ ਨਾ। ਆਹ ਨਿੱਕੇ ਨਿੱਕੇ ਬੱਚੇ ਵੀ ਨਾਲ ਸੇਵਾ ਕਰਦੇ ਆ ਅਤੇ ਨਾਲ ਬਜ਼ੁਰਗ ਵੀ ਬੈਠੇ ਆ। ਆਹ ਦੇਖੋ ਜੀ ਚੌਲ, ਆਹ ਦੇਖੋ ਚੌਲ। ਇਹ ਲੰਗਰ ਜਿਹੜਾ ਸੀਗਾ ਨਾ ਜੀ, ਇਹ ਚੰਦੂ ਮਾਜਰੇ ਪਿੰਡ ਤੋਂ ਆ, ਬਿਲਕੁਲ ਠੰਡਾ ਬੁਰਜ ਜਿਹੜਾ ਉਹਦੇ ਸਾਹਮਣੇ। ਆਹ ਦੇਖੋ ਕੜਾਹੀ ਨਾਲ ਦੂਜੀ ਧਰੀ ਆ ਉਹਨਾਂ ਨੇ ਅਤੇ ਇਹਦੇ ਵਿੱਚ ਬਣਦੀ ਆ ਉਹ ਕੜ੍ਹੀ ਚੌਲ ਬਣਦੇ ਆ। ਇਹ ਨਾਲ ਨਾਲ ਉਹ ਕੜ੍ਹੀ ਚੌਲ ਬਣਾਉਣ ਡੇ। ਦੇਖੋ ਕਿੱਡੇ ਕਿੱਡੇ ਕੜਾਹੀਆਂ ਚਾੜੀਆਂ ਹੈ ਨਾ। ਇਹਨਾਂ ਨੂੰ ਕੀ ਕਹਿੰਦੇ ਆ, ਮੈਨੂੰ ਦਿਮਾਗ 'ਚੋਂ ਵਿਸਰ ਗਿਆ। ਇਹਨਾਂ ਨੂੰ ਵੱਡਿਆਂ ਨੂੰ ਕੀ ਕਹਿੰਦੇ? ਕੜਾਹੇ ਕਹਿੰਦੇ, ਕੜਾਹੇ, ਹਾਂ ਕੜਾਹੇ ਕਹਿੰਦੇ ਉਹਨੇ ਹੈ ਨਾ। ਸੋ ਇਹ ਚੰਦੂ ਮਾਜਰੇ ਦੇ ਵੀਰ ਸੀਗੇ। ਇੱਧਰ ਸੰਗਤ ਪੰਗਤ 'ਚ ਬਹਿ ਕੇ ਕੜ੍ਹੀ ਚੌਲ ਅਤੇ ਨਾਲ ਪ੍ਰਸ਼ਾਦੇ ਅਤੇ ਨਾਲ ਗੁੜ ਵੀ ਦਿੰਦੇ ਸੀਗੇ। ਅਤੇ ਮੈਂ ਵੀ ਇੱਥੇ ਪ੍ਰਸ਼ਾਦਾ ਛਕਿਆ ਸੀ। ਮੈਂ ਕਿਹਾ ਚਲੋ ਸੰਗਤ ਦੇ ਤੁਹਾਨੂੰ ਨਾਲ ਨਾਲ ਦਰਸ਼ਨ ਵੀ ਕਰਾ ਦਈਏ। ਅਤੇ ਸਾਰੀ ਸੰਗਤ ਬੈਠ ਕੇ ਉੱਥੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੀ ਹੋਈ ਆ। ਦੇਖ ਲਓ ਜੀ ਸਾਰੇ ਜਣੇ, ਕੋਈ ਬਰਤਨ ਲੈ ਕੇ ਜਾਣ ਡਿਆ ਆ, ਕੋਈ ਬਰਤਨ ਵੰਡ ਰਿਹਾ ਆ, ਕੋਈ ਛਕ ਰਿਹਾ ਆ। ਇਹ ਜਿਹੜੇ ਬਾਬੇ ਨਾਨਕ ਦੀ ਵੀਹਾਂ ਰੁਪਈਆਂ ਦੀ ਕਮਾਈ ਆ ਅਤੇ ਗਾਂਹ ਤੱਕ ਇੱਦਾਂ ਹੀ ਚੱਲੀ ਜਾਂਦੀ ਹੈ ਜੀ। ਆਹ ਬਜ਼ੁਰਗ ਬੈਠੇ ਸੀਗੇ ਉੱਥੇ, ਜਿਨ੍ਹਾਂ ਦੇ ਵਿਚਾਰਿਆਂ ਤੋਂ ਨਹੀਂ ਬੈਂਡ ਹੋ ਹੁੰਦਾ, ਬਹਿ ਹੁੰਦਾ, ਥੱਲੇ ਨੂੰ ਝੁਕ ਹੁੰਦਾ, ਉਹ ਫਿਰ ਆਹ ਟੇਬਲ ਸਾਈਡ 'ਤੇ ਰੱਖੇ ਸੀ ਉਹਨਾਂ ਨੇ, ਉੱਥੋਂ ਟੇਬਲ 'ਚੋਂ ਉੱਥੋਂ ਛਕਣ ਡਏ ਸੀਗੇ ਜੀ। ਨਿੱਕੇ ਨਿੱਕੇ ਬੱਚੇ ਵੀ ਆ। ਆਹ ਦੇਖ ਲਓ ਜੀ, ਆਪਣੇ ਮਾਪਿਆਂ ਦੇ ਨਾਲ ਲੈ ਕੇ ਆਏ ਆ, ਕਿਉਂਕਿ ਬੱਚੇ ਉਹ ਗੀਤ ਨਹੀਂ ਸੁਣਦੇ ਰਹਿੰਦੇ, ਸਿੱਖੋ ਆਪਣੇ ਬੱਚਿਆਂ ਨੂੰ ਸਰਹੰਦ ਦਿਖਾ ਕੇ ਲਿਆਇਓ। ਸਮਰੱਥ, ਕਿਹੜਾ ਗੀਤ ਸੀ ਉਹ?
ਪਤਾ ਕੁਛ ਇਹੀ ਸੀ ਨਾ, ਸਿੱਖੋ ਆਪਣੇ ਬੱਚਿਆਂ ਨੂੰ। ਹਾਂ, ਉਹ ਬੋਲਿਆ ਹੀ ਨਹੀਂ ਸਮਰੱਥ। ਅਤੇ ਆਹ ਨਾਲ ਨਾਲ ਤੁਸੀਂ ਦਰਸ਼ਨ ਦਿਦਾਰੇ ਕਰੀ ਜਾਓ ਜੀ। ਪਰ ਉਹ ਮੈਨੂੰ ਗੱਲ ਬਹੁਤ ਵਧੀਆ ਲੱਗੀ ਹੈ, ਜਿਹੜੇ ਸਕੂਲਾਂ ਵਾਲੇ ਬੱਚੇ ਆ ਨਾ, ਜਿਹੜੇ ਲੈ ਕੇ ਆਉਂਦੇ ਆ ਉੱਥੇ ਬੱਚਿਆਂ ਨੂੰ ਦਿਖਾਲਣ ਲੈ ਕੇ ਆਉਂਦੇ ਆ, ਉਹ ਬਹੁਤ ਵਧੀਆ ਗੱਲ ਆ, ਕਿਉਂਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ। ਉੱਦਾਂ ਤਾਂ ਅੱਜ ਕੱਲ੍ਹ ਕੰਪਿਊਟਰ ਦਾ ਜ਼ਮਾਨਾ ਆ, ਅੱਜ ਕੱਲ੍ਹ ਵੀਡੀਓ ਵੀ ਇਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨਾ, ਜਿੱਦਾਂ ਹੁਣ ਸ਼ਹੀਦੀ ਦਿਹਾੜੇ ਚੱਲਦੇ ਆ। ਸੋ ਆ ਜਿਹੜਾ ਜਿਹੜਾ ਵੀ ਮਤਲਬ ਤੁਹਾਨੂੰ ਕੋਈ ਜਾਣਦਾ ਹੋਇਆ ਉਹਦੇ ਵਿੱਚ ਕਮੈਂਟ ਵੀ ਕਰ ਦਿਓ ਵੀ ਇਹ ਫਲਾਨਾ ਆ। ਮੈਨੂੰ ਤਾਂ ਹੁਣ ਪਤਾ ਨਹੀਂ ਸੀ ਕਿਹੜੇ ਕਿਹੜੇ ਚਿਹਰੇ ਆ, ਮੈਂ ਤਾਂ ਜਿਹੜਾ ਮਰਜ਼ੀ ਮੂਹਰੇ ਆਇਆ ਤਾਂ ਉਹਨੂੰ ਕੈਮਰੇ ਵਿੱਚ ਕੈਦ ਕਰੀ ਗਿਆ ਵੀ ਚਲੋ ਅੱਜ ਤੁਹਾਨੂੰ ਇਹ ਝਲਕਾਰਾ ਦਿਖਾਲਦੇ ਆ ਨਾ, ਉੱਥੇ ਗਏ ਸੀਗੇ ਕਰਕੇ। ਉਹ ਦੇਖ ਲਓ ਬਾਬਾ ਜੀ ਉਹਨੂੰ ਕਹਿੰਦੇ ਆ ਕੁਛ। ਆ ਬੀਬੀਆਂ ਇੱਧਰ ਪ੍ਰਸ਼ਾਦੇ ਪਕਾਉਂਦੀਆਂ ਆ। ਅਤੇ ਇਹ ਵੀ ਉਹੀ ਹੈ ਜੀ, ਇਹ ਚੰਦੂ ਮਾਜਰੇ ਦਾ ਲੰਗਰ। ਮੈਂ ਉਹਨਾਂ ਨੂੰ ਪੁੱਛਿਆ ਸੀਗਾ, ਅੰਦਰ ਇਹੀ ਹੈ ਜੀ ਮੇਨ ਲੰਗਰ ਲੱਗਾ ਜਿਹੜਾ ਉੱਥੇ। ਲੰਗਰ ਤਾਂ ਹੋਰ ਵੀ ਹੈਗੇ ਆ, ਮਤਲਬ ਜਿੱਦਾਂ ਠੰਡੇ ਬੁਰਜ ਤੋਂ ਬਿਲਕੁਲ ਸਾਹਮਣੇ ਇੱਥੇ ਕੜ੍ਹੀ ਚੌਲ ਚੱਲਦੇ ਇੱਥੇ, ਬਹੁਤ ਵਧੀਆ ਜੀ ਲੰਗਰ ਸੀਗਾ, ਇੱਥੇ ਛਕ ਕੇ ਆਏ ਆ। ਅਤੇ ਜਿੱਦਾਂ ਜਿੱਦਾਂ ਵਾਰੀ ਆਈ ਜਾਂਦੀ ਹੈ, ਸੰਗਤ ਅੰਦਰ ਨੂੰ ਜਾਈ ਜਾਂਦੀ ਹੈ ਨਾ। ਅਤੇ ਨਾਲ ਨਾਲ ਤੁਹਾਨੂੰ ਦਿਖਾਲਦੇ ਜੀ, ਇੱਧਰ ਸੰਗਤ ਆਪਣੇ ਜਿਹੜੀ ਹੈ ਬਰਤਨ ਵੀ ਸਾਫ਼ ਕਰਦੀ, ਜਿਨ੍ਹਾਂ ਦੀ ਵਿਚਾਰਿਆਂ ਦੀ ਸੇਵਾ ਮਾਲਕ ਨੇ ਜਿਨ੍ਹਾਂ ਤੋਂ ਲਵਾਉਣੀ ਆ। ਆਹ ਦੇਖ ਲਓ ਜੀ, ਬਰਤਨ ਸਾਫ਼ ਕਰਦੇ ਹੋਏ ਬੀਬੀਆਂ, ਬੰਦੇ, ਬੱਚੇ ਸਾਰੇ ਹੀ, ਹਰੇਕ ਉਮਰ ਦਾ, ਛੋਟੇ ਤੋਂ ਲੈ ਕੇ ਵੱਡੀ ਉਮਰ ਦਾ ਤੁਹਾਨੂੰ ਇੱਥੇ ਸੇਵਾ ਕਰਦਾ ਮਿਲੂਗਾ, ਹੈ ਨਾ। ਅਤੇ ਆਹ ਦੇਖ ਲਓ, ਆਹ ਵੀ ਬੱਚੇ ਵੀ ਆ ਗਏ ਇੱਧਰ ਨੌਜਵਾਨ। ਆਹ ਦੇਖੋ ਜੀ, ਸਰੋਵਰ ਵੱਲ ਨੂੰ ਜਾਂਦੀ ਸੰਗਤ, ਅਤੇ ਜਿਹੜੇ ਤਾਂ ਪਰੇ ਆ ਉਹ ਅੰਦਰ ਜਾਂਦੇ, ਉਹ ਪੈਰ ਧੋਂਦੇ ਆ, ਜਿਹੜੇ ਉਰੇ ਆ ਉਹ ਇਸ਼ਨਾਨ ਕਰਕੇ ਆਏ, ਉਹ ਸਿੱਧੇ ਜਾਈ ਜਾਂਦੇ ਆ ਨਾ। ਅਤੇ ਫਿਰ ਮੈਂ ਕਿਹਾ ਚਲੋ ਹੁਣ ਆਹ ਵੀ ਤੁਹਾਨੂੰ ਦ੍ਰਿਸ਼ ਦਿਖਾਲਤਾ, ਹੁਣ ਤੁਹਾਨੂੰ ਨਾਲ ਨਾਲ ਆਹ ਅੰਦਰਲਾ ਦ੍ਰਿਸ਼ ਵੀ ਦਿਖਾਲਦੇ ਹਾਂ ਜੀ ਆਹ ਸਰੋਵਰ ਦਾ ਜੀ। ਇਹ ਜਿਹੜੀ ਸੰਗਤ ਆ ਨਾ, ਇਹ ਇਸ਼ਨਾਨ ਕਰਨ ਲਈ ਕੋਈ ਪੰਜ ਇਸ਼ਨਾਨਾ ਕਰਦਾ ਹੈ ਨਾ। ਇੱਕ ਇੱਦਾਂ ਵੀ ਕਹਿੰਦੇ ਹੁੰਦੇ ਨਾ, ਪੰਜ ਇਸ਼ਨਾਨਾ ਮਹਾ ਗਿਆਨਾ ਨਿੱਤ ਨਹਾਵੇ ਦਲਿੱਦਰੀ, ਉਹ ਪਤਾ ਨਹੀਂ ਕਿਹਨੇ ਬਣਾਈ ਸੀ, ਕੀ ਚੱਕਰ ਸੀ, ਆਪਾਂ ਨੂੰ ਉਹਦਾ ਪਤਾ ਨਹੀਂ ਹੈਗਾ। ਅਤੇ ਆਹ ਜਿਹੜਾ ਉੱਧਰੋਂ ਦਰਸ਼ਨ ਕਰਕੇ ਠੰਡੇ ਬੁਰਜ ਵੱਲ ਨੂੰ ਰਸਤਾ ਜਾਂਦਾ, ਸ਼ੈੱਡ ਜਾਂਦੀ ਹੈ, ਉਹ ਆ। ਅਤੇ ਅਸੀਂ ਤਾਂ ਜੋ ਜੋ ਕੁਛ ਵੀ ਮਤਲਬ ਜਿੱਦਾਂ ਕੈਦ ਕਰ ਸਕਦੇ ਕੀਤਾ, ਨਹੀਂ ਤਾਂ ਬਾਕੀ ਟਾਈਮ ਤੋਂ ਮੱਥਾ ਵੀ ਟੇਕਿਆ ਨਾ। ਫਿਰ ਆਹ ਬਾਹਰਲਾ ਦ੍ਰਿਸ਼ ਆ ਗਿਆ ਜੀ, ਬਾਹਰ ਨੂੰ ਚੱਲੇ ਸੀਗੇ। ਅਤੇ ਆਹ ਜਿੱਦਾਂ ਐਂਟਰੀ ਆ, ਪਰ ਮੈਂ ਅਸੀਂ ਬਾਹਰ ਨੂੰ ਜਾਂਦੇ ਜਾਂਦੇ ਮੈਂ ਕਿਹਾ ਚਲੋ ਇਹਦੇ ਵਿੱਚ ਝਲਕਾਰਾ ਦਿਖਾਲ ਦਈਏ। ਹੁਣ ਅਸੀਂ ਆ ਗਏ ਜੀ ਟੋਡਰ ਮੱਲ ਦੀ ਜਿਹੜੀ ਹਵੇਲੀ ਆ, ਜਿਹਨੇ ਮੋਹਰਾਂ ਵਿਛਾ ਕੇ ਅਤੇ ਜ਼ਮੀਨ ਲਈ ਸੀ ਨਾ। ਪਰ ਆਹ ਹਵੇਲੀ ਦੇ ਹਾਲਾਤ ਦੇਖ ਲਓ ਜੀ, ਅਸੀਂ ਪਿਛਲੇ ਸਾਲ ਗਏ ਸੀ ਉਦੋਂ ਵੀ ਇਹ ਸੀ, ਅਤੇ ਐਤਕੀ ਗਏ ਆ, ਐਤਕੀ ਵੀ ਇਹੀ ਆ। ਮਤਲਬ ਇਹ ਜਿਹੜੇ ਆਪਣੇ ਧਾਰਮਿਕ ਅਦਾਰੇ ਆ ਜਾਂ ਕਾਰ ਸੇਵਾ ਵਾਲੇ ਆ, ਉਹਨਾਂ ਨੂੰ ਚਾਹੀਦਾ ਆ ਵੀ ਕੁਛ ਨਾ ਕੁਛ ਇੱਥੇ ਨਾ ਜਿੱਦਾਂ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਜਾਵੇ, ਹੈ ਨਾ। ਬਸ ਉਹ ਮੈਨੂੰ ਲੱਗਦਾ ਵੀ ਜਦੋਂ ਹੋਣ ਵਾਲਾ ਹੁੰਦਾ, ਟਾਈਮ ਆਉਣ ਵਾਲਾ ਹੁੰਦਾ, ਸ਼ਹੀਦੀ ਦਿਹਾੜੇ ਆਉਣ ਵਾਲੇ ਹੁੰਦੇ ਆ, ਉਦੋਂ ਮਾੜਾ ਮੋਟਾ ਝਾੜੂ ਝੂੜੂ ਫੇਰ ਦਿੰਦੇ, ਸਾਫ਼ ਸੂਫ ਕਰ ਦਿੰਦੇ ਆ। ਮਤਲਬ ਕੋਈ ਪ੍ਰੋਗਰੈਸ ਹੀ ਨਹੀਂ ਲੱਗੀ ਮੈਨੂੰ ਪਿਛਲੇ ਸਾਲ ਨਾਲੋਂ। ਅਤੇ ਆਹ ਦੇਖ ਲਓ ਉੱਦਾਂ ਦੀ ਉੱਦਾਂ ਤੁਸੀਂ ਵੀ ਦੇਖੀ ਹੋਣੀ ਆ, ਮਤਲਬ ਕਈ ਹੁਣ ਬਾਹਰ ਬੈਠੇ ਵੀ ਇਹ ਵੀਡੀਓ ਦੇਖਦੇ ਹੋਣੇ ਆ, ਉਹਨਾਂ ਨੂੰ ਪਤਾ ਪਹਿਲਾਂ ਜਦੋਂ ਦੋ ਚਾਰ ਸਾਲ ਪਹਿਲਾਂ ਦੇਖੀ ਹੋਣੀ ਉਹਨਾਂ ਨੇ, ਉਦੋਂ ਵੀ ਇੱਦਾਂ ਹੀ ਸੀ, ਹੁਣ ਵੀ ਇੱਦਾਂ ਹੀ ਆ। ਮਤਲਬ ਕੋਈ ਪ੍ਰੋਗਰੈਸ ਨਹੀਂ ਹੋਈ ਹੈਗੀ ਹੈ ਨਾ। ਪਤਾ ਨਹੀਂ ਇਹਦਾ ਕੀ ਕਾਰਨ ਹੈ ਯਾਰ, ਜਿਹੜੇ ਬੰਦੇ ਨੇ ਆਪਣਾ ਸਾਰਾ ਕੁਛ ਮਤਲਬ ਦਾਅ 'ਤੇ ਲਾ ਕੇ ਤਾਂ ਉਹ ਜਗ੍ਹਾ ਖਰੀਦੀ ਸੀ, ਤਾਂ ਉਹਦਾ ਜਿਹੜਾ ਸਥਾਨ ਹੈ ਹਜੇ ਤਾਈਂ ਨਹੀਂ ਸਾਡੇ ਕੋਲ ਸਾਂਭਿਆ ਗਿਆ। ਮਤਲਬ ਤਰਾਸਦੀ ਦੀ ਗੱਲ ਹੈ, ਮੈਨੂੰ ਬੜਾ ਦਿਲ ਨੂੰ ਜਿੱਦਾਂ ਹੋਰ ਤਰ੍ਹਾਂ ਲੱਗਾ ਵੀ ਉਸ ਇੱਕ ਬੰਦੇ ਨੇ ਸਾਡੇ ਲਈ ਇੰਨਾ ਕੁਛ ਕਰ ਦਿੱਤਾ ਟੋਡਰਮੱਲ ਨੇ, ਅਤੇ ਸਾਡੇ ਇੰਨੇ ਬੰਦਿਆਂ ਕੋਲ ਉਹਦੇ ਲਈ ਕੁਛ ਵੀ ਨਹੀਂ ਕਰ ਹੋਇਆ। ਬੜੀ ਮਾੜੀ ਗੱਲ ਹੈ ਜੀ। ਅਤੇ ਅੱਗੇ ਤੋਂ ਉਹਦਾ ਪਰਿਵਾਰ ਵੀ ਆਉਂਦਾ ਹੁੰਦਾ ਇੱਥੇ, ਲੰਗਰ ਵੀ ਲਾਉਂਦੇ ਹੁੰਦੇ, ਪਰ ਐਤਕੀ ਕੋਈ ਜਿੱਦਾਂ ਦਿਸਿਆ ਨਹੀਂ, ਜਾਂ ਫਿਰ ਉਹ ਦੋ ਤਿੰਨ ਦਿਨ ਪਹਿਲਾਂ ਹੁੰਦੇ ਹੋਣੇ ਨਾ, ਦਿੱਲੀਓਂ ਆਉਂਦੇ ਸ਼ਾਇਦ ਉਹ। ਇਹਦਾ ਵੀ ਕੋਈ ਚਾਹੀਦਾ ਆ ਜੀ ਕੁਛ ਨਾ ਕੁਛ ਕਰਨਾ। ਆਹ ਦੇਖੋ, ਆਹ ਉੱਦਾਂ ਹੀ ਹੈ ਜਿੱਦਾਂ ਪਹਿਲਾਂ ਸੀਗੀ ਹੈ ਨਾ ਕੁਛ। ਇਹਨੂੰ ਜਿੱਦਾਂ ਮਤਲਬ ਲਾ ਲਓ ਵੀ ਜਿਹੜੀਆਂ ਚੀਜ਼ਾਂ ਢਹਿਣ ਢੂਹਣ ਉਹਨੂੰ ਜਿੱਦਾਂ ਥੋੜ੍ਹਾ ਮੇਨਟੇਨ ਕਰਨਾ ਚਾਹੀਦਾ ਆ ਥੋੜ੍ਹਾ ਥੋੜ੍ਹਾ। ਪਰ ਪੁਰਾਤਨ ਚੀਜ਼ਾਂ ਪੁਰਾਤਨ ਤਰੀਕੇ ਨਾਲ ਹੀ ਸਾਂਭੀਆਂ ਜਾਣੀਆਂ ਚਾਹੀਦੀਆਂ ਆ। ਵੀ ਆਪਾਂ ਇੱਦਾਂ ਨਹੀਂ ਹੈਗਾ ਵੀ ਨਵੇਂ ਤਰੀਕੇ ਨਾਲ ਇਹਨਾਂ ਨੂੰ ਕੁਛ ਨਾ ਕੁਛ ਇੱਦਾਂ ਕਰ ਦਈਏ, ਉਹ ਗੱਲ ਹੀ ਨਹੀਂ ਆਪਾਂ ਨੂੰ ਜਿੱਦਾਂ ਮਤਲਬ ਚਾਹੀਦੀ। ਪੁਰਾਣੀਆਂ ਚੀਜ਼ਾਂ ਨੂੰ ਪੁਰਾਣੇ ਤਰੀਕੇ ਨਾਲ ਹੀ, ਕਿਉਂਕਿ ਅੱਜ ਕੱਲ੍ਹ ਬਹੁਤ ਤਕਨੀਕ ਆ ਗਈ ਆ, ਜੋ ਚੀਜ਼ਾਂ ਸਾਂਭਣੀਆਂ ਹੋਣ ਤਾਂ ਆਪਾਂ ਸਾਂਭ ਸਕਦੇ ਹਾਂ। ਮਤਲਬ ਇੱਦਾਂ ਦੇ ਵੀ ਕਾਰੀਗਰ ਹੈਗੇ ਜਿਹੜੇ ਥੱਲਿਓਂ ਦੇਖ ਕੇ ਨਾ ਇੰਨੀਆਂ ਕੁ ਚੀਜ਼ਾਂ ਬਣੀਆਂ, ਉਹ ਆਈਡੀਆ ਲਾ ਲੈਂਦੇ ਆ ਵੀ ਉੱਤੇ ਤੱਕ ਕੀ ਹੋਊਗਾ ਹੈ ਨਾ। ਜੇ ਅਸੀਂ ਪਹਿਲੇ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋਈਏ ਤਾਂ ਬਣਾ ਸਕਦੇ ਹਾਂ, ਪਰ ਪਤਾ ਨਹੀਂ ਕਿਉਂ ਨਹੀਂ ਜਿੱਦਾਂ ਇਹ ਚੀਜ਼ ਸਿਰੇ ਲੱਗਦੀ। ਅਤੇ ਚਲੋ ਜੋ ਪਰਮੇਸ਼ਰ ਨੂੰ ਮਨਜ਼ੂਰ ਆ, ਜਦੋਂ ਜਿਹਦੇ ਭਾਗ ਜਾਗਣੇ ਆ ਉਦੋਂ ਹੀ ਹੋਣਾ ਜੋ ਹੋਣਾ। ਆਪਾਂ ਤਾਂ ਗੱਲਾਂ ਕਰ ਸਕਦੇ ਹਾਂ ਆਪਣੀਆਂ, ਜਿੱਦਾਂ ਦਿਲ ਦੇ ਗੁਬਾਰ ਕੱਢ ਸਕਦੇ ਹਾਂ ਵੀ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਬਾਕੀ ਪਰਮੇਸ਼ਰ ਨੂੰ ਸਾਰਾ ਪਤਾ ਜੀ ਕਿਹੜਾ ਕੰਮ ਕਦੋਂ ਹੋਣਾ, ਕਿਹੜਾ ਕਦੋਂ ਨਹੀਂ ਹੋਣਾ। ਮੈਂ ਅਤੇ ਨਿਮਰਤ ਅਸੀਂ ਦੋਨੇ ਜਣੇ ਉੱਧਰੋਂ ਆਉਂਦੇ ਸੀਗੇ। ਆ ਹੁਣ ਜੀ ਮੋਤੀ ਰਾਮ ਮਹਿਰਾ ਆ ਉਹਨਾਂ ਦਾ ਗੁਰੂ ਘਰ ਆ, ਜਿਨ੍ਹਾਂ ਨੇ ਦੁੱਧ ਪਿਲਾਇਆ ਸੀ ਨਾ। ਮੈਂ ਇੱਥੇ ਬਾਹਰ ਖੜ੍ਹਾ ਸੀ, ਮੈਂ ਕਿਹਾ ਬਾਹਰ ਤੁਹਾਨੂੰ ਸੰਗਤ ਦਿਖਾਲਦੇ ਆਉਂਦੀ ਜਾਂਦੀ। ਅਤੇ ਆਹ ਦੇਖੋ ਜੀ ਕਿੰਨਾ ਰਸ਼ ਆ, ਜਾਮ ਲੱਗੇ ਪਏ ਆ। ਅਤੇ ਆਹ ਦੇਖ ਲਓ ਕਿੱਥੇ ਤੱਕ, ਮੈਨੂੰ ਮਤਲਬ ਵੀ ਕਿਲੋਮੀਟਰ ਤੱਕ ਜਾਮ ਹੀ ਜਾਮ ਹੋਣਾ, ਪੌਣਾ ਕਿਲੋਮੀਟਰ ਹੋਣਾ ਜਾਮ ਪਰਲੀ ਸਾਈਡ ਤੋਂ। ਇੱਧਰੋਂ ਦੀ ਗੱਡੀਆਂ ਇਕੱਲੀਆਂ ਇਕੱਲੀਆਂ ਕਰਕੇ ਨਿਕਲੀ ਜਾਂਦੀਆਂ ਸੀਗੀਆਂ। ਅਤੇ ਆਹ ਦੇਖੋ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਈ ਆ, ਜਿਹੜੇ ਚਿਹਰੇ ਕਦੇ ਦੇਖੇ ਵੀ ਨਹੀਂ ਉਹ ਵੀ ਉੱਥੇ ਅੱਜ ਪਹੁੰਚੇ ਸੀਗੇ ਹੈ ਨਾ। ਕਿੰਨੀ ਭਾਗਾਂ ਵਾਲੀ ਧਰਤੀ ਆ। ਵੀ ਉੱਦਾਂ ਬੰਦਾ ਕਹਿ ਦਿੰਦਾ ਮੇਰੇ ਤੋਂ ਟਾਈਮ ਹੈ ਨਹੀਂ, ਪਰ ਆਹ ਦੇਖੋ ਕਿੱਦਾਂ ਸਮਾਂ ਆਪਣਾ ਕੱਢ ਕੇ ਪੂਰੇ ਪਰਿਵਾਰਾਂ ਸਮੇਤ ਵੀ ਸੰਗਤ ਆਈ ਸੀਗੀ। ਮੈਨੂੰ ਦੋ ਤਿੰਨ ਪਰਿਵਾਰ ਇੱਦਾਂ ਦੇ ਮੈਂ ਦੇਖੇ ਜਿਹੜੇ ਹੋਰ ਭਾਸ਼ਾ ਵਿੱਚ ਹੀ ਗੱਲਾਂ ਕਰਦੇ ਸੀ, ਪਰ ਸੀਗੇ ਸਰਦਾਰ। ਕਹਿਣ ਦਾ ਮਤਲਬ ਵੀ ਉੱਤਰਾਖੰਡ ਜਾਂ ਇੱਦਾਂ ਦੀ ਕਿਸੇ ਹੋਰ ਸਟੇਟ 'ਚੋਂ ਆਏ ਲੱਗਦੇ ਸੀਗੇ, ਜਿੱਥੇ ਮਤਲਬ ਜਿੱਦਾਂ ਹੋਣ ਸਰਦਾਰ ਹੀ ਪਰ ਭਾਸ਼ਾ ਉਹਨਾਂ ਦੀ ਹੋਰ ਹੋਵੇ ਨਾ। ਉਹ ਕੋਲ ਦੀ ਲੰਘੇ ਸੀ ਮੇਰੇ।
ਤੇ ਆਹ ਦੇਖੋ ਜੀ, ਆਪਣੀਆਂ ਆਪਣੇ ਸਾਧਨਾਂ ਵਿੱਚ ਆਹ ਕਿਰਾਏ 'ਤੇ ਕਰਕੇ ਗੱਡੀਆਂ, ਝੰਡੇ ਲੱਗੇ ਆ। ਕਈ ਉੱਥੇ ਮੈਂ ਵੀਰ ਦੇਖੇ ਜਿਹਨਾਂ ਦੇ ਕਿਸਾਨ ਯੂਨੀਅਨ ਦੇ ਵੀ ਜਿੱਦਾਂ ਬਿੱਲੇ ਲੱਗੇ ਸੀਗੇ, ਕਈ ਗੱਡੀਆਂ ਦੇ ਉੱਤੇ ਝੰਡੇ ਲੱਗੇ ਸੀ ਕਿਸਾਨ ਯੂਨੀਅਨ ਦੇ, ਉਹ ਵੀ ਉੱਥੇ ਅੱਜ ਦੇਖਣ ਨੂੰ ਝਲਕਾਰਾ ਮਿਲਿਆ। ਆਹ ਜਿਹੜੇ ਲੋਕਲ ਬੰਦੇ ਆ ਉਹ ਫਿਰ ਜਿੱਦਾਂ ਆਪਣੇ ਛੋਟੇ ਸਾਧਨਾਂ 'ਤੇ ਜਿੱਦਾਂ ਆ ਜਾਂਦੇ ਮੋਟਰਸਾਈਕਲ 'ਤੇ, ਸਕੂਟਰ 'ਤੇ, ਕਿਉਂਕਿ ਲੰਘਣਾ ਸੌਖਾ ਹੁੰਦਾ ਨਾ। ਗੱਡੀ ਵਾਲੇ ਨੇ ਜਿੱਦਾਂ ਘੰਟਾ ਲਾ ਦੇਣਾ ਤਾਂ ਉਹ ਪੰਜਾਂ ਮਿੰਟਾਂ ਵਿੱਚ ਗਾਂਹ ਤੋਂ ਗਾਂਹ ਨਿਕਲ ਜਾਂਦਾ ਹੈ ਨਾ। ਗੱਡੀ ਵਾਲੇ ਨੂੰ ਥਾਂ ਮਿਲੂਗੀ ਤੇ ਜਾਊਗਾ। ਆਹ ਦੇਖੋ ਜੀ, ਨਿਸ਼ਾਨ ਸਾਹਿਬ ਝੁਲਦੇ ਗੱਡੀਆਂ ਦੇ ਉੱਤੇ ਲਾ ਕੇ। ਤੇ ਅੱਜ ਉੱਥੇ ਹਰਿਆਣੇ ਤੋਂ ਵੀ ਮੈਨੂੰ ਜਿੱਦਾਂ ਮੰਨ ਲਓ ਮਿਲੇ ਵੀਰ ਤੇ ਇੱਕ ਭੈਣ ਆਏ ਸੀਗੇ। ਚੰਗਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।